ਸੋਹਣੇ ਸੋਹਣੇ ਤੇ ਹਸਮੁਖ ਬੱਚੇ ਲਗਾਤਾਰ ਸਵੇਰ ਤੋਂ ਲੈ ਕੇ ਚਾਹ ਦੇ ਲੰਗਰ ਵਰਤਾ ਰਹੇ ਆ ਔਰ ਚਾਹ ਦੇ ਲੰਗਰ ਦਸੂਹਾ ਦੇ ਵਿੱਚ ਚੱਲ ਰਹੇ ਆ। ਤਾਂ ਜ਼ਿਲ੍ਹਾ ਹੁਸ਼ਿਆਰਪੁਰ, ਜਿਸ ਨੂੰ ਅਕਸਰ ਹੀ ਕਿਹਾ ਜਾਂਦਾ ਹੈ ਕਿ ਪੜ੍ਹਿਆ ਲਿਖਿਆ ਹਰ ਇਨਸਾਨ, ਹੁਸ਼ਿਆਰਪੁਰ ਜ਼ਿਲ੍ਹੇ ਦੀ ਇਹ ਪਹਿਚਾਣ। ਤਾਂ ਦੱਸ ਦਈਏ ਕਿ ਇਹ ਬੱਚੇ ਸਵੇਰ ਤੋਂ ਲੈ ਕੇ, ਜਦੋਂ ਤੋਂ ਕਾਲਜ ਲੱਗਾ ਜਦ ਤੋਂ ਲੈ ਕੇ ਚਾਹ ਦੇ ਲੰਗਰ ਔਰ ਬਿਸਕਟ ਰਸਤੇ ਵਿੱਚ ਆਉਣ ਜਾਣ ਵਾਲੇ ਰਾਹਗੀਰਾਂ ਨੂੰ ਵਰਤਾ ਰਹੇ ਆ ਔਰ ਬਹੁਤ ਵਧੀਆ ਸਿੱਖਿਆ ਜਿਹੜੀ ਆ ਬੱਚਿਆਂ ਨੂੰ ਦਿੱਤੀ ਜਾ ਰਹੀ ਆ। ਗੁਰੂ ਨਾਨਕ ਪਾਤਸ਼ਾਹ ਦੇ ਚਲਾਏ ਹੋਏ ਲੰਗਰਾਂ ਦਾ ਹਿੱਸਾ ਇਹ ਲੰਗਰ ਵੀ ਅੱਜ ਚੱਲ ਰਿਹਾ। ਤਾਂ ਗੱਲਬਾਤ ਕਰਦੇ ਆ ਬੱਚਿਆਂ ਨਾਲ, ਪ੍ਰਿੰਸੀਪਲ ਸਾਹਿਬ ਨਾਲ ਵੀ ਕਰਦੇ ਆ ਔਰ ਆਹ ਤਸਵੀਰਾਂ ਤੁਸੀਂ ਵੇਖ ਸਕਦੇ ਹੋ। ਤਾਂ ਪ੍ਰਿੰਸੀਪਲ ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਸਰ, ਕਿਵੇਂ ਵੇਖਦੇ ਹੋ, ਬੱਚਿਆਂ ਵਿੱਚ ਕਿੰਨਾ ਉਤਸ਼ਾਹ ਆ, ਕਿੰਨੀ ਖੁਸ਼ੀ?
ਇਹ ਦੇਖੋ ਸਰ, ਸਾਡਾ ਸੱਤ ਦਿਨਾਂ ਦਾ ਐਨਐਸਐਸ ਕੈਂਪ ਚੱਲ ਰਿਹਾ ਹੈ। ਉਹਦਾ ਪਰਪਸ ਹੀ ਇਹੀ ਹੈ ਲੋਕ ਭਲਾਈ ਲਈ ਸਰਵਿਸ ਕਰਨੀ ਤੇ ਦੂਸਰਾ ਇਹਨਾਂ ਵਿੱਚ ਲੀਡਰਸ਼ਿਪ ਕੁਆਲਿਟੀਆਂ ਪੈਦਾ ਕਰਨੀ ਹੈ।
ਤੇ ਐਨ ਐਨਐਸਐਸ ਕੀ ਹੈ, ਇਹਦੀ full form?
National Service Scheme.
National Service Scheme. ਔਰ ਇਹ ਸੱਤ ਦਿਨਾਂ ਤੋਂ ਲਗਾਤਾਰ ਚੱਲ ਰਿਹਾ?
ਇਹ ਅੱਜ ਛੇਵਾਂ ਦਿਨ ਹੈ ਜੀ।
ਅੱਜ ਛੇਵਾਂ ਦਿਨ ਹੈ, ਕੱਲ ਵੀ ਇਸੇ ਤਰ੍ਹਾਂ ਚੱਲੇਗਾ?
ਹਾਂਜੀ ਹਾਂਜੀ।
ਤੇ ਇਹ ਬੱਚੇ ਸਾਰੇ ਆਪਣੇ ਹੀ ਕਾਲਜ ਦੇ ਨੇ?
ਸਾਡੇ ਕਾਲਜ ਦੇ ਐਨਐਸਐਸ ਵਲੰਟੀਅਰਸ।
ਤਾਂ ਇਹ ਦੱਸ ਦਈਏ ਤਸਵੀਰਾਂ ਤੁਹਾਨੂੰ ਕਿ ਹੋਰ ਵੀ ਕਾਲਜਾਂ ਵਿੱਚ ਤੁਸੀਂ ਜਾਂਦੇ ਹੋਵੋਗੇ ਤਾਂ ਹੋਰ ਕਾਲਜਾਂ ਵਿੱਚ ਵੀ ਐਨਐਸਐਸ ਦੀ ਟੀਮ, ਇਹ ਪੰਜਵਾਂ ਦਿਨ ਜੋ ਹੈ ਇਹ ਇਹਨਾਂ ਨੂੰ ਹੋ ਗਿਆ ਔਰ ਦੋ ਦਿਨ ਅਜੇ ਵੀ ਬਾਕੀ ਆ ਔਰ ਲਗਾਤਾਰ ਚਾਹ ਦੇ ਲੰਗਰ ਹੈ।
ਪੰਜਵਾਂ ਦਿਨ।
ਔਰ ਇਹਨਾਂ ਬੱਚਿਆਂ ਵੱਲ ਕਿਵੇਂ ਪਰਮਾਤਮਾ ਨੇ ਮਿਹਰ ਕਰੀ ਆ ਕਿ ਇਹਨਾਂ ਦੇ ਦਿਮਾਗ ਦੇ ਵਿੱਚ, ਇਹਨਾਂ ਦੇ ਜ਼ਿਹਨ ਦੇ ਵਿੱਚ ਆਇਆ ਕਿ ਅਸੀਂ ਵੀ ਸੇਵਾ ਕਰੀਏ, ਤਾਂ ਅਸੀਂ ਵੀ ਇਹ ਭਾਵਨਾ ਸਿੱਖਣੀ ਆ। ਤਾਂ ਇਹਨਾਂ ਬੱਚਿਆਂ ਵੱਲੋਂ ਲਗਾਤਾਰ ਤਸਵੀਰਾਂ ਤੁਸੀਂ ਵੇਖ ਸਕਦੇ ਹੋ ਕਿ ਹਸਮੁਖ ਚਿਹਰੇ ਔਰ ਪੜ੍ਹੀਆਂ ਲਿਖੀਆਂ ਰੂਹਾਂ ਇਹ ਹੁਸ਼ਿਆਰਪੁਰ ਜ਼ਿਲ੍ਹੇ ਦੀਆਂ ਔਰ ਹੁਸ਼ਿਆਰਪੁਰ ਜ਼ਿਲ੍ਹੇ ਦਾ ਨਾਮ ਬਰਕਰਾਰ ਰੱਖਿਆ ਜਾਂਦਾ। ਔਰ ਕਿਸੇ ਵੀ ਬੱਸ ਦੇ ਉੱਤੇ, ਕਿਸੇ ਵੀ ਹੋਰਡਿੰਗ ਉੱਤੇ ਤੁਸੀਂ ਅਕਸਰ ਹੀ ਪੜ੍ਹਦੇ ਰਹਿੰਦੇ ਹੋ ਕਿ ਜਿੱਥੇ ਲਿਖਿਆ ਹੁੰਦਾ ਕਿ ਹੁਸ਼ਿਆਰਪੁਰ ਜ਼ਿਲ੍ਹੇ ਦੀ ਇਹ ਪਹਿਚਾਣ ਪੜ੍ਹਿਆ ਲਿਖਿਆ ਹਰ ਇਨਸਾਨ, ਕੁਆਲੀਫਿਕੇਸ਼ਨ ਹੈ, ਚੰਗੇ ਚੰਗੇ ਦੇਸ਼ਾਂ ਦੇ ਵਿੱਚ ਮੱਲਾਂ ਮਾਰਨ ਵਾਲਾ ਇਹ ਜ਼ਿਲ੍ਹਾ। ਤਾਂ ਇਸ ਜ਼ਿਲ੍ਹੇ ਦੇ ਬੱਚੇ ਲਗਾਤਾਰ ਤਰੱਕੀਆਂ ਤੇ ਬੁਲੰਦੀਆਂ ਛੂਹ ਰਹੇ ਆ। ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਇਹਨਾਂ ਬੱਚਿਆਂ ਨੂੰ ਬਲੈਸਿੰਗ ਦਿੰਦੇ ਆ। ਔਰ ਪ੍ਰਿੰਸੀਪਲ ਸਾਹਿਬ, ਤੁਸੀਂ ਤੁਸੀਂ ਇਹ ਵੇਖ ਸਕਦੇ ਹੋ ਕਿ ਪ੍ਰਿੰਸੀਪਲ ਸਾਹਿਬ ਤੇ ਮੈਡਮਾਂ, ਸਕੂਲ ਦਾ ਸਟਾਫ ਸਾਰਾ ਲੱਗਾ ਆ। ਮੈਮ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਇਹ ਕਿਵੇਂ ਵੇਖਦੇ ਹੋ, ਬੱਚਿਆਂ ਵਿੱਚ ਕਿੰਨਾ ਉਤਸ਼ਾਹ ਆ, ਕਿੰਨੀ ਖੁਸ਼ੀ ਹੈ?
ਸਰ, ਮੈਂ ਐਨਐਸਐਸ ਪ੍ਰੋਗਰਾਮ ਆਫੀਸਰ ਹਾਂ ਡਾਕਟਰ ਅਨੂ ਬਜਾਜ, ਤੇ ਮੇਰੇ ਨਾਲ ਦੂਸਰੇ ਜਿਹੜੇ ਐਨਐਸਐਸ ਪ੍ਰੋਗਰਾਮ ਆਫੀਸਰ ਹੈ, ਉਹ ਹੈ ਪ੍ਰੋਫੈਸਰ ਨਰਿੰਦਰਜੀਤ ਸਿੰਘ। ਤੇ ਸਰ, ਜਿਹੜਾ ਇਹ ਸਾਡਾ ਕੈਂਪ ਹੈ, ਇਹ ਸੱਤ ਰੋਜ਼ਾ ਕੈਂਪ ਸੀ ਤੇ ਇਹ ਜਿਹੜਾ ਅਸੀਂ ਅ, ਪੰਦਰਾਂ ਜਨਵਰੀ ਤੋਂ ਸਟਾਰਟ ਕੀਤਾ ਤੇ ਇਹਦੀ ਜਿਹੜੀ ਅ, ਇੱਕੀ ਫਰ ਇੱਕੀ ਜਨਵਰੀ ਨੂੰ ਇਹ ਜਿਹੜਾ ਕੈਂਪ ਹੈ, ਇਹ ਖਤਮ ਹੋਏਗਾ। ਤੇ ਰੋਜ਼ ਹੀ ਡੇਲੀ ਐਕਟੀਵਿਟੀਜ਼ ਕਰਦੇ ਬੱਚੇ ਬਹੁਤ ਅੱਛੀਆਂ ਅੱਛੀਆਂ, ਜਿਸ ਤਰ੍ਹਾਂ ਇੱਕ ਅਸੀਂ ਕੈਂਸਰ ਦੇ ਉੱਪਰ ਬਹੁਤ ਅੱਛਾ ਇੱਕ ਲੈਕਚਰ ਕਰਵਾਇਆ। ਆਪਣੇ ਸਿਵਲ ਹਸਪੀਟਲ ਤੋਂ ਐਮਡੀ ਮੈਡੀਸਿਨ ਆਏ ਸੀ ਡਾਕਟਰ ਸਾਹਿਬ, ਡਾਕਟਰ ਸੰਜੀਵ ਪੁਰੀ ਜੀ। ਔਰ ਇਸ ਤੋਂ ਇਲਾਵਾ ਬੱਚਿਆਂ ਨੂੰ ਅਸੀਂ ਸਵੱਛਤਾ ਹੀ ਸੇਵਾ ਅਭਿਆਨ ਦੇ ਅੰਤਰਗਤ ਬੱਚਿਆਂ ਨੇ ਕਾਲਜ ਕੈਂਪਸ ਨੂੰ ਵੀ ਬਹੁਤ ਅੱਛੇ ਤਰੀਕੇ ਨਾਲ ਕਲੀਨ ਕੀਤਾ।
ਜਿਸ ਤਰ੍ਹਾਂ ਐਨਐਸਐਸ ਦਾ ਜਿਹੜਾ ਮੋਟੋ ਹੁੰਦਾ, ਉਹ ਹੁੰਦਾ "Not me but you", means ਆਪਣੇ ਆਪ ਤੋਂ ਉੱਪਰ, ਅ, ਆਪਣੇ ਆਪ ਨੂੰ ਭੁੱਲ ਕੇ ਦੂਜਿਆਂ ਬਾਰੇ ਸੋਚਣਾ। ਮੀਨਸ ਇਹ ਸਾਨੂੰ ਸੈਲਫਲੈਸ ਸਰਵਿਸ ਬਾਰੇ ਜਿਹੜਾ ਹੈਗਾ ਆ ਉਹ ਪ੍ਰੇਰਿਤ ਕਰਦਾ ਹੈਗਾ। ਤੇ ਜਿਹੜੇ ਸਾਡੇ ਐਨਐਸਐਸ ਵਲੰਟੀਅਰਸ ਹੈਗੇ, ਉਹ ਬੜੇ ਹੀ ਵੱਧ ਚੜ੍ਹ ਕੇ ਇਹਦੇ ਵਿੱਚ ਜਿਹੜਾ ਹਿੱਸਾ ਪਾ ਰਹੇ ਹੈਗੇ ਆ। ਤੇ ਇਹ ਕੈਂਪ ਜਿਹੜਾ ਹੈਗਾ, ਇਹਦੇ ਦੋ ਹੀ ਦਿਨ ਬਚੇ ਆ ਹੁਣ, ਤੇ ਸਾਡੀ ਕੋਸ਼ਿਸ਼ ਹੋਏਗੀ ਕਿ ਵੱਧ ਤੋਂ ਵੱਧ ਅਸੀਂ ਜਿੰਨਾ ਇਸ ਤਰ੍ਹਾਂ ਦੀਆਂ ਗਤੀਵਿਧੀਆਂ 'ਚ ਪਾਰਟੀਸਪੇਟ ਕਰ ਸਕੀਏ ਤੇ ਜ਼ਰੂਰ ਕਰਾਂਗੇ ਸਰ। Thank you.
ਤੇ ਸੋਹਣੇ ਸੋਹਣੇ ਤੇ ਹਸਮੁਖ ਚਿਹਰਿਆਂ ਨਾਲ ਵੀ ਗੱਲਬਾਤ ਕਰਦੇ ਆ ਔਰ ਇਹਨਾਂ ਦੇ ਵਿੱਚ ਕਿੰਨੀ ਖੁਸ਼ੀ ਹੈ। ਤਾਂ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਸਰ, ਮੇਰਾ ਨਾਮ ਕ੍ਰਿਤਿਕਾ ਬਰੋਲ ਹੈ। ਮੈਂ B C A second year the student ਹਾਂ ਤੇ ਮੈਂ N S S volunteer ਹਾਂ। ਮੈਨੂੰ ਮੇਰਾ ਇਹ ਫਸਟ ਈਅਰ ਹੈ ਮੇਰਾ ਕੈਂਪ ਦਾ ਤੇ ਮੇਰਾ ਬਹੁਤ ਹੀ ਵਧੀਆ ਐਕਸਪੀਰੀਅੰਸ ਜਾ ਰਿਹਾ। ਮੇਰੇ ਵਿੱਚ ਲੀਡਰਸ਼ਿਪਸ ਕੁਆਲਿਟੀਜ਼ ਆਈਆਂ। ਅੱਜ ਦਾ ਦਿਨ ਤਾਂ ਬਹੁਤ ਹੀ ਅੱਛਾ ਰਿਹਾ। ਆਪਾਂ ਸਵੇਰ ਦੇ ਦਸ ਵਜੇ ਤੇ ਲੱਗੇ ਹੋਏ ਆ, ਸਭ ਨੂੰ ਚਾਹ ਦੇ ਰਹੇ ਹਾਂ ਤੇ ਇੰਨਾ ਮਤਲਬ ਇੰਜੋਇਮੈਂਟ ਵੀ ਹੋ ਰਹੀ ਹੈ। ਤੇ ਸਾਨੂੰ ਅਗਰ ਆਪਾਂ ਇੰਟਰੈਕਟ ਕਰਦੇ ਪਏ ਹਾਂ, ਸੋਸ਼ਲ ਲੋਕਾਂ ਨਾਲ ਇੰਟਰੈਕਟ ਕਰਦੇ ਪਏ, ਤਾਂ ਸਾਨੂੰ ਅੱਗੋਂ ਵਧੀਆ ਹੀ ਕਰ ਰਹੇ, ਅਪਰੋਚ ਹੀ ਕਰ ਰਹੇ ਆ ਸਾਨੂੰ ਕਿ ਹਾਂਜੀ, ਤੁਸੀਂ ਬਹੁਤ ਵਧੀਆ ਕੰਮ ਕਰ ਰਹੇ ਹੋ, ਤੇ ਸਾਨੂੰ ਬਹੁਤ ਹੀ ਅੱਛਾ ਲੱਗ ਰਿਹਾ ਹੈ।
ਤੇ ਲੀਡਰਸ਼ਿਪ ਜਿਹੜੀ ਆ, ਉਹ ਲੀਡਰ ਬਣ ਗਏ ਹੋ। ਹੁਣ ਇਸ ਵੇਲੇ ਫੀਲ ਹੋ ਰਿਹਾ ਕਿ ਅਸੀਂ ਲੀਡਰ ਹੈ।
ਹਾਂਜੀ ਸਰ, ਲੀਡਰਸ਼ਿਪ ਕੁਆਲਿਟੀਜ਼ ਤਾਂ ਸ਼ੁਰੂ ਤੋਂ ਹੀ ਸੀਗੀਆਂ ਤੇ ਹੁਣ ਹੋਰ ਜ਼ਿਆਦਾ ਵੱਧ ਚੁੱਕੀਆਂ ਨੇ।
ਤਾਂ ਬਹੁਤ ਵਧੀਆ ਗੱਲਬਾਤ ਹੈ, ਬਹੁਤ ਸੋਹਣੇ ਚਿਹਰੇ ਤੇ ਬਹੁਤ ਸੋਹਣੀ ਮੁਸਕਰਾਹਟ ਦੇ ਨਾਲ ਗੱਲ ਕਰਨ ਵਾਲੇ ਇਹ ਬੱਚੇ। ਤਾਂ ਦੱਸ ਦਈਏ ਕਿ ਜ਼ਿਲ੍ਹਾ ਹੁਸ਼ਿਆਰਪੁਰ ਦੀ ਪਹਿਚਾਣ ਦੇ ਨਾਲ ਫਿਰ ਦੁਬਾਰਾ ਤੁਹਾਨੂੰ ਰਿਪੀਟ ਕਰਵਾ ਦਈਏ ਕਿ ਇਸ ਵੇਲੇ ਅਸੀਂ ਦਸੂਹੇ ਦੇ ਵਿੱਚ ਖੜੇ ਆ। ਤਾਂ ਜਾਂ ਇਹਨਾਂ ਬੱਚਿਆਂ ਦੀ ਗੱਲ ਕਰਦੇ ਆ ਜਾਂ ਇਹਨਾਂ ਫੈਮਿਲੀ ਦੀ ਗੱਲ ਕਰਦੇ ਆ, ਇਹਨਾਂ ਪਰਿਵਾਰਾਂ ਦੀ ਗੱਲ ਕਰਦੇ ਆ, ਤਾਂ ਨੱਬੇ ਪਰਸੈਂਟ ਹੁਸ਼ਿਆਰਪੁਰ ਜ਼ਿਲ੍ਹਾ ਐਨ ਆਰ ਆਈ ਆ। ਚੰਗੇ ਚੰਗੇ ਦੇਸ਼ਾਂ ਦੇ ਵਿੱਚ ਨਾਮ ਚਮਕਾਉਣ ਵਾਲਾ ਹੁਸ਼ਿਆਰਪੁਰ ਜ਼ਿਲ੍ਹਾ। ਤਾਂ ਅਸੀਂ ਆਪਣੇ ਚੈਨਲ ਦੇ ਮਾਧਿਅਮ ਰਾਹੀਂ ਸ਼ੁਭ ਇੱਛਾਵਾਂ ਔਰ ਬਲੈਸਿੰਗ ਦਿੰਦੇ ਆ। ਧੰਨਵਾਦ ਕਰਦੇ ਆ ਇਹਨਾਂ ਬੱਚਿਆਂ ਦਾ ਕਿ ਜੋ ਬੱਚੇ ਸੰਸਕਾਰਾਂ ਦੇ ਨਾਲ ਚੱਲ ਰਹੇ ਆ, ਜੋ ਸਿੱਖਿਆ ਗੁਰੂ ਨਾਨਕ ਪਾਤਸ਼ਾਹ ਨੇ ਦਿੱਤੀ ਉਸ ਮਾਰਗ ਤੇ ਚੱਲ ਰਹੇ ਆ। ਤਾਂ ਫਿਲਹਾਲ ਇਸ ਵੀਡੀਓ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕਮੈਂਟ ਕਰ ਦਿਓ, ਵੀਡੀਓ ਸ਼ੇਅਰ ਕਰ ਦਿਓ। ਮੇਰੇ ਸਹਿਯੋਗੀ ਤਰਜਿੰਦਰ ਦੇ ਨਾਲ ਮੈਂ ਹਰਜਿੰਦਰ ਸਿੰਘ, ਦੀਨਾਨਗਰ, ਜ਼ਿਲ੍ਹਾ ਗੁਰਦਾਸਪੁਰ।